ਕੱਢ ਲਓ।
ਚੱਕ ਲੈ, ਚੱਕ ਲੈ, ਚੱਕ ਲੈ।
ਕੱਢ ਲਿਆ ਜੀ, ਕੱਢ ਲਿਆ, ਕੱਢ ਲਿਆ, ਕੱਢ ਲਿਆ। ਚਲੋ। ਖੁੱਲ੍ਹ ਗਿਆ, ਖੁੱਲ੍ਹ ਗਿਆ, ਬਣੀ ਜਾਂਦੀ ਹੈ। ਖਿੱਚ ਲਓ, ਖਿੱਚ ਲਓ। ਪਿੱਛੋਂ ਪੂੰਛ ਫੜ ਲੈਣਾ, ਛੱਡ ਲੈ। ਚੱਕ ਲਓ, ਚੱਕ ਲਓ।
ਇੱਧਰ ਜੇ ਕਰ ਦੋ, ਇੱਥੇ ਫੇਰ ਨਾ ਉਲਟ ਕੇ।
ਹਰੀਸ਼, ਪੂੰਛ ਫੜ ਲੈਣਾ ਪੁੱਤਰ। ਓਹੋ।
ਨਹੀਂ, ਇਹ ਨਹੀਂ, ਉਹ ਹੋਰ ਸੀਗਾ।
ਇਹ ਉਹ ਤਾਂ ਲੈ ਗਏ ਸੀ ਕੰਨਾਂ ਵਾਲਾ ਤਾਂ।
ਮਗਰੇ ਲੱਤਾਂ ਖੜੀਆਂ ਕਰਦਾ, ਮੂੰਹ ਵੀ ਨਿਕਲ ਜੂ ਪਾਣੀ।
ਪਿੱਛੋਂ ਉੱਚਾ ਚੱਕ ਦੇ ਨਾ, ਮੈਂ ਸੰਦ ਤਾਂ ਕੋਈ ਲੈ ਕੇ ਨਹੀਂ ਆਇਆ ਹੈਗਾ, ਕੱਲੇ ਰੱਸੇ ਚੱਕ ਕੇ ਲਿਆਇਆ ਸੀਗਾ। ਪੂੰਛ ਚੱਕ, ਖੜਾ ਕਰ ਦੇ। ਹਾਂ, ਬਸ।
ਪਾਣੀ ਕਾਹਨੂੰ ਭਰਿਆ ਹੁੰਦਾ ਹੈ ਨਾ?
ਨਹੀਂ, ਨਹੀਂ, ਉਹ ਫਰੇਮਾ ਹੋ ਜਾਂਦਾ ਜੀ।